ਲੱਗ ਰਿਹਾ ਹੈ ਸਾਨੂੰ ਇਹਨਾਂ ਤੋਂ ਪੈਸੇ ਵੱਧ ਬਣਦੇ ਰਹੇ ਨੇ, 1,80,000, 85,000, 6 ਲੱਖ ਹੋਇਆ ਸੀ, 2 ਲੱਖ ਨੂੰ ਐਵੇਂ ਰਿਹਾ, 20 ਲੱਖ ਕਿਹੜੇ ਹਿਸਾਬ ਨਾਲ ਬਣਾਉਂਦੇ ਨੇ? ਅਸੀਂ ਲਾਇਆ ਵੀ ਉੱਥੇ ਵਿਹੜੇ ਨੂੰ ਪੁੱਛ ਲਓ, ਬਜ਼ੁਰਗਾਂ ਨੂੰ ਪੁੱਛ, ਲਾਇਆ ਵੀ ਹੋਊ।
4 ਸਾਲ ਹੋ ਗਏ ਅਸੀਂ ਨੇ ਕਰਾਹੀ ਨਹੀਂ ਹੈਗੀ ਕਮੇਟੀ ਮੇਲਾ। ਹੁਣ ਐਲਾਨ ਹੋਇਆ ਨਹੀਂ ਸਰਪੰਚੀ ਦਾ, ਇਲਜ਼ਾਮ ਪਹਿਲਾਂ ਸ਼ੁਰੂ ਨੇ। ਤੁਸੀਂ ਵੀ ਸਿਆਣੇ, ਪੋਲਿਟਿਕਸ ਆਏ ਥੱਲੇ ਥੱਲੇ ਗਿਰਾਉਣ ਵਾ।
ਇਹ ਮੌਜੂਦ ਨਹੀਂ ਹੈਗੇ।
ਠੀਕ ਹੈ, ਹੁਣ ਭੱਜ ਗਏ।
ਹਾਂ, ਹੁਣ ਭੱਜ ਕੇ ਉਹਨਾਂ ਨੂੰ ਉਰੇ ਬੁਲਾ। ਜਿਹੜਾ ਕਹਿੰਦਾ 20 ਲੱਖ ਕਰਦਾ, ਕਹਿੰਦਾ 20 ਦਾ ਤੈਨੂੰ ਕਹਿੰਦਾ, ਪਹਿਲਾਂ ਹੀ ਮੈਂ ਕਿਹਾ ਵੀ 20 ਦਾ 25 ਦੇ ਕੇ ਨਿਕਲਾਂਗੇ, ਉਹਨਾਂ ਨੂੰ ਬੁਲਾਵੇ ਉਰੇ ਜਿਹੜਾ 20 ਲੱਖ ਸਾਬਤ ਕਰ।
ਹਾਂ, ਕੈਮਰੇ ਤੇ
ਕੈਮਰੇ ਤੇ ਉਹੀ ਤਾਂ ਗੱਲ ਕਰਦਾ ਫਿਰ।
ਰਹੇ ਵੀ ਹੁਣ ਇਹ ਵੋਟ ਸਟੰਟ ਹੀ ਲੱਗਦਾ ਆਪਾਂ ਨੂੰ ਵੀ ਵੋਟਾਂ ਵੇਲੇ ਇਹ ਗੱਲਾਂ ਕਿਉਂ ਹੁੰਦੀਆਂ ਨੇ, 3 ਸਾਲ ਪਹਿਲਾਂ ਕਿਉਂ ਨਹੀਂ ਬਾਈ ਜਾਂਦਾ?
ਬਿਲਕੁਲ।
ਸਬੂਤ ਦੇ ਦੇਣ ਵੀ ਸਾਡੇ ਲਵੇ ਆਹ ਸਬੂਤ ਪਿਆ, ਸੋਨੂੰ ਦੇ ਦੇਣ ਚੈਨਲ ਤੇ ਵੀ ਸਾਡੇ ਲਵੇ ਆਹ ਸਬੂਤ।
ਮੇਲਾ ਕਰਾਇਆ ਸੀ।
ਹਾਂ।
ਸਭ ਦੇਤਾ।
ਠੀਕ ਹੈ।
ਉਹ ਜਿਹੜੇ ਅਮੀਰ ਨੇ ਉਹ ਵੀ ਸਭ ਦੇਣ।
ਠੀਕ ਹੈ।
20 ਸਾਲ ਹੋ ਗਏ ਮੇਲਾ ਕਰਾਉਂਦੇ ਨੂੰ।
ਠੀਕ ਹੈ।
ਕਦੇ ਮੱਛੀਆਂ ਵੇਚਦੀਆਂ, ਕਦੇ ਮੱਛੀਆਂ ਖਾ ਲੀਆਂ, ਕਦੇ ਮੱਛੀਆਂ ਫੜ ਲੀਆਂ, ਉਹ ਵੀ ਦੱਸਣਾ ਕਿ ਹੁਣ।
ਇਹ ਤੁਹਾਨੂੰ ਮੈਂ ਕਹਿਣਾ, ਕੈਮਰੇ ਤੇ ਕਹਿ ਰਿਹਾ ਤੁਹਾਡੇ ਤੇ, ਜੇ 1 ਰੁਪਿਆ ਵੀ ਕੋਈ ਸਾਬਤ ਕਰ ਦੇ, ਨਾ ਚੋਣ ਲੜੀਏ ਨਾ ਮੁੜ ਕੇ ਮੂਹਰੇ ਆਈਏ, ਇੱਕ ਦਾ 1 ਲੱਖ ਰੁਪਿਆ ਦੇਊਂਗਾ ਜੀ, 1 ਰੁਪਿਆ ਨਹੀਂ ਨਿਕਲਿਆ। ਕੈਮਰੇ ਤੇ ਕਹਿਣਾ, 1 ਰੁਪਈਏ ਦਾ 1 ਲੱਖ।
ਠੀਕ ਹੈ ਜੀ।
ਠੀਕ ਹੈ, ਦੂਜੀ ਗੱਲ।
ਹਾਂਜੀ ਗੁਰਬਿਆਸ ਜੀ, ਤੁਹਾਡੇ ਤੇ ਵੱਡੇ ਇਲਜ਼ਾਮ ਲਾ ਰਹੇ ਨੇ, ਦੇਖੋ ਜਿਹੜੇ ਕਿਹਾ ਜਾ ਰਿਹਾ ਵੀ ਸਰਪੰਚੀ ਦੇ ਵਿੱਚ ਤੁਸੀਂ ਉਮੀਦਵਾਰ ਹੋ, ਇਸ ਕਰਕੇ ਹੋ ਰਿਹਾ ਇਹ ਚੋਣ ਸਟੰਟ ਲੱਗਦਾ ਹੈ ਜਾਂ ਤੁਹਾਨੂੰ ਕੋਈ ਹੋਰ ਲੱਗਦਾ ਹੈ?
ਇਹ ਬਿਲਕੁਲ ਚੋਣ ਸਟੰਟ ਹੈ ਜੀ ਗੱਲਾਂ, ਇਹ 'ਚ ਹੋਰ ਕੋਈ ਸੱਚਾਈ ਹੀ ਨਹੀਂ।
ਠੀਕ ਹੈ।
ਪਹਿਲੀ ਗੱਲ ਜੀ, ਜਦੋਂ ਮੈਂ ਪ੍ਰਧਾਨਗੀ ਛੱਡੀ ਆ 2021 'ਚ ਛੱਡੀ ਆ, ਜਦੋਂ ਮੇਲਾ ਫ੍ਰੀ ਹੋਇਆ 2021 'ਚ ਮੈਂ ਪ੍ਰਧਾਨਗੀ ਛੱਡਤੀ। ਜਿਹੜੀ ਉਸ ਤੋਂ ਬਾਅਦ ਕਮੇਟੀ ਬਣੀ, ਉਹ ਮੈਥੋਂ ਹਿਸਾਬ ਲੈਂਦੇ ਵੀ ਤੇਰੇ ਲਵੇ ਭਾਈ ਕੀ ਬਚਤ ਪਈ ਹੈ, ਕੀ ਤੇਰਾ ਖਰਚਾ ਹੋਇਆ, ਕੀ ਤਾਂ ਦੇਣਾ ਹੈ।
ਠੀਕ ਹੈ।
ਉਹਨਾਂ ਨੇ ਮੈਥੋਂ ਬਗੈਰ ਪੁੱਛੇ ਕਮੇਟੀ ਬਣਾ ਲਈ, ਕਮੇਟੀ ਬਣ ਗਈ। ਚਲੋ ਜੀ, ਆਪਾਂ ਆਪਦੇ ਘਰੇ ਬੈਠ ਗਏ, ਆਪਾਂ ਨੇ ਛੱਡਤਾ, ਆਪਾਂ ਨੇ ਕਿਹੜਾ ਕੋਈ ਖਾਣ ਦਾ ਲਾਲਚ ਹੈ ਹੀ ਨਹੀਂ ਸੀ। ਜੇ ਲਾਲਚ ਹੁੰਦਾ ਆਪਾਂ ਪੰਗੇ ਵੀ ਲੈਂਦੇ ਵੀ ਤੁਸੀਂ ਐ ਕੌਣ ਹੋ। ਉਸ ਤੋਂ ਬਾਅਦ ਜੀ ਹੁਣ 3 ਸਾਲ ਹੋ ਗਏ ਆਪਾਂ ਨੂੰ ਛੱਡੀ ਨੂੰ, 3 ਸਾਲ ਹੋ ਗਏ ਛੱਡੀ ਨੂੰ। ਜਾਂ ਤਾਂ ਇਹ ਬੰਦੇ ਜਿਹੜਾ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਵੀ 20 ਲੱਖ ਰੁਪਈਆ, ਜਾਂ ਤਾਂ 20 ਲੱਖ ਇਹ ਚੀਜ਼ ਦਾ ਸਾਬਤ ਕਰ ਦੇਣ ਵੀ ਤੈਨੂੰ ਫਲਾਣੀ ਕਮੇਟੀ ਨੇ ਤੈਨੂੰ 20 ਲੱਖ ਦਿੱਤਾ ਸੀ, ਸਬੂਤ ਦੇ ਦੇਣ, ਆਪਾਂ 20 ਲੱਖ ਦਾ ਹਿਸਾਬ ਦੇ ਦਾਂਗੇ। ਦੂਜੀ ਗੱਲ,
ਇਹ ਇਕੱਲਾ ਤੁਹਾਨੂੰ ਇਹ ਕਿਉਂ ਕਿਹਾ ਜਾ ਰਿਹਾ ਵੀ ਤੁਸੀਂ ਹਿਸਾਬ ਦਿਓ?
ਮੈਂ ਮੈਂ ਸਰਪੰਚੀ ਦਾ ਉਮੀਦਵਾਰ ਹਾਂ, ਲੋਕਾਂ ਦਾ ਮੈਨੂੰ ਪੂਰਨ ਸਾਥ ਹੈ, ਮੈਨੂੰ ਵਿਸ਼ਵਾਸ ਵੀ ਹੈ ਮੇਰੇ ਪਿੰਡ ਦੇ ਲੋਕਾਂ ਤੇ, ਕਿਉਂ ਮੈਂ ਹਰੇਕ ਗੱਲ 'ਚ ਲੋਕਾਂ ਨਾਲ ਖੜਿਆ।
ਕਮੇਟੀਆਂ ਨੇ।
ਹਰੇਕ 'ਚ ਖੜਨਾ, ਖੜਦੇ ਰਹਾਂਗੇ।
ਠੀਕ ਹੈ।
ਹਜੇ ਸਰਪੰਚ ਦੀ ਮੇਰੀ ਤਿਆਰੀ ਚੱਲ ਰਹੀ ਹੈ, ਐਲਾਨ ਮੇਰਾ ਲੋਕਾਂ ਨਾਲ ਹੋਊਗਾ, ਮੇਰਾ ਐਲਾਨ ਕੋਈ ਨਹੀਂ।
ਨਾਲੇ ਜਿਹੜੇ ਹੁਣ ਤੱਕ ਪੈਸੇ ਤੁਹਾਡੀ ਕਮੇਟੀ ਤੋਂ ਪਹਿਲਾਂ ਵੀ ਜਿਹੜੇ ਬੰਦਿਆਂ ਨੇ ਮੇਲੇ ਕਰਾਏ ਨੇ, ਉਹ ਵੀ ਖਾ ਗਏ, ਉਹਦਾ ਕਿਸੇ ਨੇ ਕੋਈ ਹਿਸਾਬ ਮੰਗਿਆ ਨਹੀਂ, ਤੁਹਾਡਾ ਹਿਸਾਬ ਕੱਲਾ ਕਿਉਂ ਮੰਗਿਆ ਜਾ ਰਿਹਾ?
ਮੇਰਾ ਹਿਸਾਬ ਬਸ ਇਹੀ ਹੈ, ਵੋਟਰ ਰਾਜਨੀਤੀ ਹੈ ਵੀ ਇਹ ਸਰਪੰਚ ਬਣ ਰਿਹਾ ਹੈ, ਵੀ ਇਹਨੂੰ ਕਿਸੇ ਤਰ੍ਹਾਂ ਰੋਕਿਆ ਜਾਵੇ। ਵਿਰੋਧੀਆਂ ਨੇ ਹਰੇਕ ਚਾਲ ਚੱਲਣੀ ਹੁੰਦੀ ਹੈ। ਵੱਡੇ ਵੱਡੇ ਲੀਡਰ ਨੇ, ਸਿਆਸੀ ਪਾਰਟੀਆਂ ਨੇ ਇੱਕ ਦੂਜੇ ਤੇ ਇਲਜ਼ਾਮ ਲਾਉਂਦੀਆਂ ਆਈਆਂ ਨੇ। ਇਲਜ਼ਾਮ ਲਾਉਣਾ ਸੌਖਾ ਹੈ, ਸਾਬਤ ਕਰਨਾ ਔਖਾ ਹੈ। ਸਾਬਤ ਕਰ ਦੇਣਾ ਨਾ, ਆਪਾਂ ਸਰਪੰਚ ਦੀ ਚੋਣ ਲੜੀਏ, ਆਪਾਂ ਲੱਤ ਥੱਲੋਂ ਦੀ ਲੰਘ ਜਾਂਗੇ।
ਇਹ ਸਰਪੰਚੀ ਦਾ ਐਲਾਨ ਹੋਇਆ ਨਹੀਂ ਹੈਗਾ ਜੀ, ਇਲਜ਼ਾਮ ਪਹਿਲਾਂ ਸ਼ੁਰੂ ਹੋ ਗਏ।
ਅੱਛਾ।
20 ਲੱਖ ਦੇ।
ਠੀਕ ਹੈ।
ਇਹ ਕਿਹੜਾ ਇੱਕ ਪੱਤੀ ਚ ਹੈ? ਉਹ ਕਮੇਟੀ 'ਚ ਮੈਂ ਵੀ ਸੀਗਾ ਜੀ, ਮੇਲਾ ਕਮੇਟੀ 'ਚ ਮੈਂ ਵੀ ਸੀਗਾ। 4 ਸਾਲ ਹੋ ਗਏ ਅਸੀਂ ਨੇ ਕਰਾਹੀ ਨਹੀਂ ਹੈਗੀ ਕਮੇਟੀ ਮੇਲਾ। ਹੁਣ ਐਲਾਨ ਹੋਇਆ ਨਹੀਂ ਸਰਪੰਚੀ ਦਾ, ਇਲਜ਼ਾਮ ਪਹਿਲਾਂ ਸ਼ੁਰੂ ਨੇ। ਤੁਸੀਂ ਵੀ ਸਿਆਣੇ, ਪੋਲਿਟਿਕਸ ਆਏ ਥੱਲੇ ਥੱਲੇ ਗਿਰਾਉਣ
ਜਿਹੜੀਆਂ ਜਿਹੜੇ ਪਹਿਲਾਂ ਨੇ, ਇਹਨਾਂ ਤੋਂ ਪਹਿਲਾਂ ਕਮੇਟੀਆਂ ਬਣੀਆਂ, ਇਹਨਾਂ ਨੇ ਪਹਿਲਾਂ ਖਾਦੇ, ਉਹਨਾਂ ਤੋਂ ਕਿਉਂ ਨਹੀਂ ਕੋਈ ਹਿਸਾਬ ਮੰਗਿਆ?
ਉਹੀ ਤਾਂ ਗੱਲ। ਉਹੀ ਤਾਂ ਗੱਲ ਕਰਦੇ ਵੀ ਉਹਨਾਂ ਤੋਂ ਕਿਉਂ ਹਿਸਾਬ ਹੈਗਾ, ਵੀ ਸਭ ਤੋਂ ਹਿਸਾਬ ਹੁਣ ਕਿਉਂ ਮੰਗਦੇ ਨੇ? ਜਦ 20 ਲੱਖ ਰੁਪਏ ਤੁਹਾਨੂੰ ਫੜਾਉਂਦੇ, ਫਿਰ ਹਿਸਾਬ ਦਿੰਦੇ।
ਬਾਕੀ ਹਰਜਿੰਦਰ ਜੀ, ਇੱਕ ਗੱਲ ਹੋਰ ਆ, ਹਿਸਾਬ ਹਿਸਾਬ 'ਚ ਫਰਕ ਆ।
ਹਾਂਜੀ।
ਅੱਜ ਇਹ ਕਮੇਟੀ ਨੇ 1.5 ਲੱਖ ਰੁਪਏ ਦਾ ਹਿਸਾਬ ਦਿੱਤਾ। ਜਿਹੜੀ ਇਹ ਤੋਂ ਪਿਛਲੀ ਕਮੇਟੀ ਦੀ, ਉਹਨਾਂ ਨੇ 80,000 ਦਾ ਬਚਤ ਦਾ ਹਿਸਾਬ ਦਿੱਤਾ, 83,000 ਦਾ। ਫਿਰ ਇਹ ਹਿਸਾਬ ਨਾਲ ਤਾਂ ਐਂ ਬਹੁਤ ਫਰਕ ਆ। ਹਿਸਾਬ ਦੇਣੇ ਸੌਖੇ ਨੇ ਕੋਈ, ਐ ਤਾਂ ਕੱਲ ਨੂੰ ਮੈਂ ਹਿਸਾਬ ਦੇ ਦੂੰ ਵੀ ਮੈਂ ਤਾਂ ਇੱਕ ਮੇਲੇ 'ਚੋਂ 50,000 ਰੁਪਏ ਬਚਦਾ ਤੀ ਮੇਰੇ ਲਵੇ ਤਾਂ। ਕੱਲਾ ਹਿਸਾਬ ਇਹ ਨਾਲ ਨਹੀਂ ਨਾ, ਕੱਲੀ ਇਹ ਗੱਲ ਨਹੀਂ ਵੀ ਮੈਂ ਹਿਸਾਬ ਦਿੱਤਾ, ਉਹ 'ਚ ਸੱਚਾਈ ਵੀ ਚਾਹੀਦੀ ਆ। ਇਹਨਾਂ ਨੇ ਅੱਜ 4 ਸਾਲ ਬਾਅਦ ਮੇਲਾ ਕਰਾ ਕੇ 1.5 ਲੱਖ ਹਿਸਾਬ ਦਿੱਤਾ ਹੈ।
ਦਾ ਹਿਸਾਬ ਦਿੱਤਾ।
ਅਸੀਂ 4 ਸਾਲ ਪਹਿਲਾਂ ਕਰਾਉਂਦੇ ਤੇ ਅਸੀਂ 1,70,000 ਤੇ 1,65,000 ਰੁਪਏ ਬਚਾਉਂਦੇ ਤੇ।
1,70,000 ਦੀ ਬਚਤ ਦਿਖਾਈ ਹੈ।
ਅਸੀਂ 170 ਦੀ ਅਸੀਂ ਦਿਖਾਉਂਦੇ ਤੇ ਫਿਰ ਪਿਛਲੀ ਕਮੇਟੀ ਨੇ 80,000 ਦੀ ਕਾਹਤੋਂ ਦਿਖਾਈ?
ਠੀਕ ਹੈ।
ਲੰਗਰ ਅਸੀਂ ਵੀ ਲਾਉਂਦੇ ਤੇ ਲੰਗਰ ਇਹਨਾਂ ਨੇ ਵੀ ਲਾਇਆ, ਲੰਗਰ ਉਹ ਕਮੇਟੀ ਵੀ ਲਾਉਂਦੀ ਸੀ।
ਤੁਹਾਨੂੰ ਕੀ ਲੱਗਦਾ ਵੀ ਇਹ ਸਾਰਾ ਕੁਝ ਕਿਉਂ ਹੋ ਰਿਹਾ?
ਇਹ ਸਾਰਾ ਕੁਝ ਬਸ ਵੋਟਾਂ ਦੀ ਰਾਜਨੀਤੀ ਹੈ ਜੀ, ਹੋਰ ਕੋਈ ਚੱਕਰ ਹੀ ਨਹੀਂ। ਇਹ ਤੁਹਾਨੂੰ ਮੈਂ ਕਹਿਣਾ, ਕੈਮਰੇ ਤੇ ਕਹਿ ਰਿਹਾ ਤੁਹਾਡੇ ਤੇ, ਜੇ 1 ਰੁਪਿਆ ਵੀ ਕੋਈ ਸਾਬਤ ਕਰ ਦੇ, ਨਾ ਚੋਣ ਲੜੀਏ ਨਾ ਮੁੜ ਕੇ ਮੂਹਰੇ ਆਈਏ, ਇੱਕ ਦਾ 1 ਲੱਖ ਰੁਪਿਆ ਦੇਊਂਗਾ ਜੇ 1 ਰੁਪਿਆ ਵੀ ਨਿਕਲਿਆ ਆ।
ਠੀਕ ਹੈ।
ਕੈਮਰੇ ਤੇ ਕਹਿਣਾ, 1 ਰੁਪਈਏ ਦਾ 1 ਲੱਖ।
ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਜਿਹੜੀ ਸਰਪੰਚੀ ਵਾਲੀ ਗੱਲ ਹੈ, ਸਰਪੰਚੀ ਦੀ ਤਿਆਰੀ ਚੱਲ ਰਹੀ ਹੈ ਜੀ, ਪਿੰਡ ਦੇ ਲੋਕਾਂ ਦੀ ਰਾਏ ਤੋਂ ਬਿਨਾਂ। ਜੇ ਲੋਕ ਕਹਿਣਗੇ ਸਾਰੀਆਂ ਪੱਤੀਆਂ ਦੇ ਸਾਰੇ ਪਿੰਡ ਦੇ, ਆਪਾਂ ਚੋਣ ਲੜਾਂਗੇ, ਨਹੀਂ ਤਿਆਰੀ ਆਪਾਂ ਕਰ ਰਹੇ ਹਾਂ। ਜਿਵੇਂ ਲੋਕ ਆਪਾਂ ਨੂੰ ਕਹਿਣਗੇ, ਆਪਾਂ ਲੋਕਾਂ ਦਾ ਕਹਿਣਾ ਮੰਨਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ, ਧੰਨਵਾਦ।
ਹਾਂਜੀ ਬਾਈ ਜੀ, ਗੁਰਬਿਆਸ ਸਿੰਘ ਬਿਆਸੀ ਦੇ ਵੱਡੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਵੀ ਇਹ ਸਹੀ ਹੈ?
ਬਾਈ, ਲੋਕ 20 ਲੱਖ ਦਾ ਇਲਜ਼ਾਮ ਲਾਉਂਦੇ ਨੇ। 20 ਲੱਖ ਸਾਬਤ ਕਰ ਦੇਣ ਸਾਨੂੰ। ਅਸੀਂ ਰਹੇ ਹਾਂ, ਅਸੀਂ ਕਮੇਟੀ 'ਚ ਰਹੇ ਹਾਂ, 20 ਲੱਖ ਸਾਬਤ ਦੇ ਦੇਣ। ਆ ਚੌਂਤਰੇ ਦੇ 25 ਦੇ ਕੇ ਨਿਕਲਾਂਗੇ, ਹੋਰ ਬੋਲ।
ਠੀਕ ਹੈ।
25 ਦੇ ਕੇ ਨਿਕਲਾਂਗੇ। ਇਹ 20 ਲੱਖ ਕੋਈ ਵੀ ਜਿਹੜਾ ਕਹਿੰਦਾ 20 ਲੱਖ ਖਾ ਗਿਆ, ਉਹ ਸਾਬਤ ਕਰ ਦੇ।
ਠੀਕ ਹੈ। ਠੀਕ ਹੈ, ਤਾਂ ਤੁਹਾਨੂੰ ਕੀ ਲੱਗਦਾ ਵੀ ਇਹ ਗਲਤ ਹੈ?
ਹਾਂ, ਗਲਤ ਹੈ ਵੀਰੇ, ਐਵੇਂ ਇਹ ਉਹ ਵੀਰੇ, ਇਹ ਤਾਂ ਵੋਟ ਸਟੰਟ ਹੈ।
ਹਾਂਜੀ ਬਾਈ ਜੀ। ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ਾਂ ਗਲਤ ਨੇ ਜਾਂ ਸਹੀ ਹੈ?
ਗਲਤ ਨੇ ਜੀ ਇਹ ਗੱਲ।
ਠੀਕ ਹੈ। ਹਾਂ ਬਾਈ।
ਬਾਈ, ਗਲਤ ਨੇ ਇਹ ਸਾਰੀਆਂ ਦਰਅਸਲ।
ਕਿਉਂ ਐਡੇ ਇਹੋ ਜਿਹੇ ਇਲਜ਼ਾਮ ਕਿਉਂ ਲਾ ਰਹੇ ਨੇ?
ਯਾਰ ਬਸ ਉਹੀ ਲੋਕ ਉਂਗਲਾਂ ਲਾਉਂਦੇ ਨੇ, ਭੜਕਾਊ ਜਨਤਾ।
ਵੋਟ ਸਟੰਟ ਹੈ ਯਾਰ।
ਜਦੋਂ ਇੱਕ ਦੇ ਮਨ 'ਚ ਆਪਾਂ ਨੇ ਗੱਲ ਭਰਤੀ 20 ਲੱਖ ਦੀ।
ਇਹ ਬੰਦਾ ਗਰੀਬ ਨਾਲ ਖੜਦਾ ਹੈ।
ਠੀਕ ਹੈ।
ਹੈ ਇਹ ਸਾਰਾ ਵੋਟਾਂ ਦਾ ਰੌਲਾ, ਇਹ ਗਰੀਬ ਨਾਲ ਖੜਦਾ ਹੈ ਬੰਦਾ, ਤੇ ਮੈਨੂੰ ਲੋੜ ਪੈਗੀ ਮੈਨੂੰ ਵੀ ਪੈਸਾ ਦੇਊਗਾ, ਹੋਰ ਲੋੜ ਪੈਗੀ ਉਹਨੂੰ ਵੀ ਦਿੰਦਾ ਹੈ।
ਠੀਕ ਹੈ।
ਸਾਡੇ ਤਾਂ ਲਵੇ ਰਹਿੰਦਾ।
ਪਰ ਇਹਦੇ ਤੇ ਇਲਜ਼ਾਮ ਕਿਉਂ ਲਾ ਰਹੇ ਨੇ ਵੀ ਖਾ ਗਿਆ?
ਇਲਜ਼ਾਮ ਤਾਂ ਵੋਟਾਂ ਦਾ ਰੌਲਾ ਸਾਰਾ।
ਇਹ ਵੋਟ ਸਟੰਟ ਹੈ, ਹੋਰ ਕੁਝ ਨਹੀਂ ਹੈਗਾ। ਜਿਹੜੇ ਉਂਗਲਾਂ ਲਾਉਂਦੇ ਨੇ ਉਹ ਮੌਜੂਦ ਨਹੀਂ ਹੈਗੇ।
ਠੀਕ ਹੈ, ਹੁਣ ਭੱਜ ਗਏ।
ਹਾਂ, ਹੁਣ ਭੱਜ ਕੇ ਉਹਨਾਂ ਨੂੰ ਉਰੇ ਬੁਲਾ। ਜਿਹੜਾ ਕਹਿੰਦਾ 20 ਲੱਖ ਕਰਦਾ, ਕਹਿੰਦਾ 20 ਦਾ ਤੈਨੂੰ ਕਹਿੰਦਾ ਪਹਿਲਾਂ ਹੀ ਮੈਂ ਕਿਹਾ ਵੀ 20 ਦਾ 25 ਦੇ ਕੇ ਨਿਕਲਾਂਗੇ, ਉਹਨਾਂ ਨੂੰ ਬੁਲਾਵੇ ਉਰੇ ਜਿਹੜਾ 20 ਲੱਖ ਸਾਬਤ ਕਰਦਾ।
ਹਾਂ, ਕੈਮਰੇ ਤੇ
ਉਹੀ ਤਾਂ ਗੱਲ ਕਰਦਾ ਫਿਰ ਤਾਂ ਖਾਮਖਾ ਦੀਆਂ ਗੱਲਾਂ ਨੇ, ਤਾਂ ਕੋਈ ਗੱਲ ਬੇਤੰਤੀਆਂ ਗੱਲਾਂ ਨੇ, ਬੇਤੁਕੀਆਂ ਗੱਲਾਂ ਨੇ ਇਹ।
ਬਿਲਕੁਲ।
ਹਾਂ, ਤੇ 25 ਲੱਖ ਰੁਪਏ ਦਿੰਨੇ ਲੈ ਕਰਾਓ ਕੋਈ 20 ਲੱਖ।
ਕੱਲਾ ਇਹਨੂੰ ਕੱਲੇ ਨੂੰ ਹਿਸਾਬ
ਉਹ ਬਸ ਉਹੀ ਤੈਨੂੰ ਪਤਾ ਤਾਂ ਹੈ ਯਾਰ, ਵੋਟਾਂ ਇਲੈਕਸ਼ਨ ਆ ਰਹੇ ਨੇ।
ਕਮੇਟੀਆਂ ਦੀਆਂ ਹੋਰ ਵੀ
ਮਗਰੋਂ ਵੀ ਕਮੇਟੀਆਂ ਰਹੀਆਂ ਨੇ, ਮਗਰੋਂ ਕਮੇਟੀਆਂ ਰਹੀਆਂ ਨੇ, ਬਹੁਤ ਰਹੀਆਂ ਨੇ, ਲੈ ਲੈਣ। ਅੱਜ ਤਾਂ ਸਾਹਿਬ ਬਿੱਲੇ ਨੇ ਤਾਂ ਬਿੱਲੇ ਤੋਂ ਲੈਣ।
ਠੀਕ ਹੈ, ਵੀ ਪਿਛਲੇ ਪ੍ਰਧਾਨ ਨੂੰ
ਪਿਛਲੇ ਪ੍ਰਧਾਨ ਨੂੰ ਟੋਕਣ, ਉਹਨਾਂ ਨੇ ਸਾਨੂੰ ਟੋਕਿਆ, ਇਹ ਪਿਛਲੇ ਨੂੰ ਟੋਕਣ, ਉਦੋਂ ਪਿਛਲੇ ਨੂੰ ਲੈ ਲੈਣ ਹਿਸਾਬ। ਐ ਤਾਂ ਹਿਸਾਬ ਪੱਤੀ ਦਾ ਬਹੁਤ ਸਾਲ ਦਾ ਪਿਆ, ਇਹਦਾ 10 ਸਾਲ ਦਾ ਹਿਸਾਬ ਪਿਆ ਹੋਊਗਾ।
ਇਹ ਇੱਕ ਇੱਕ ਦਿਨ ਚ ਹਿਸਾਬ ਕਿਵੇਂ ਮੰਗ
ਇਹ ਐ ਇੱਕ ਦਿਨ ਚ ਇਹ ਤਾਂ ਤੈਨੂੰ ਦੱਸਤਾ ਵੀ ਇਹ ਵੋਟ ਸਟੰਟ ਆ ਯਾਰ, ਹੋਰ ਹੋਈਏ ਨਹੀਂ ਕੁਛ।
ਠੀਕ ਹੈ। ਹਾਂ ਬਾਈ, ਕੀ ਲੱਗਦਾ ਹੈਗਾ ਇਹ?
ਗਲਤ ਹੈ ਜੀ ਕੰਮ ਬਿਲਕੁਲ।
ਹਾਂਜੀ,
ਇਹ ਤਾਂ ਉਹੀ ਲਾਉਂਦੇ ਨੇ ਝੂਠਾ ਸਾਰਾ।
ਉਹੀ ਗੱਲਾਂ ਨਹੀਂ ਖਾਮਖਾ ਹੈ। ਹਾਂਜੀ ਬਾਈ ਜੀ।
ਇਹ ਤਾਂ ਖਾਮਖਾ ਦੀਆਂ ਗੱਲਾਂ ਨੇ, ਇਹਦੇ ਵਿੱਚ ਕੋਈ ਤੰਤ ਦਾ ਹੈ ਨਹੀਂਗਾ। ਉਹ ਹੁਣ ਕੁਛ ਮਰਜ਼ੀ ਕੋਈ ਕਹੀ ਜਾਵੇ, ਇਹ 20 ਲੱਖ ਆ ਗਿਆ, ਉਦੋਂ ਹਿਸਾਬ ਤਾਂ ਆਏ ਸਾਲ ਦਿੰਦਾ ਰਹੇਗਾ, ਪਹਿਲਾਂ ਫੁੱਲ ਹਿਸਾਬ ਦਿੰਦਾ ਰਹੇਗਾ ਪੂਰਾ, ਇੱਥੇ ਚੌਂਤਰੇ ਦੇ ਉੱਪਰ ਹਿਸਾਬ ਹੁੰਦਾ ਰਹੇਗਾ। ਤੇ ਹੁਣ ਕੋਈ ਮਰਜ਼ੀ ਇਲਜ਼ਾਮ ਲਾ ਦੇ ਭਾਈ ਬਾਅਦ ਚ।
ਬੰਦੇ ਆਏ ਕਹਿੰਦੇ ਨੇ ਸਾਡੇ ਘਰੇ ਜਾ ਕੇ ਹਿਸਾਬ
ਇਹ ਤਾਂ ਜੀ ਅੱਜ ਤੋਂ 50 ਸਾਲ ਪਹਿਲਾਂ ਦੀ ਗੱਲ ਹੈਗੀ, ਆਪਣਾ ਬੁੜਾ ਹੁੰਦਾ ਸੀ ਗੁਰਮੇਲ, ਉਹਦੇ ਉੱਪਰ ਲੋਕ ਹੁਣ ਤੱਕ ਇਲਜ਼ਾਮ ਲਾਈ ਜਾਂਦੇ ਨੇ, ਜਦੋਂ ਕੱਲਾ ਕੱਲਾ ਪੈਸਾ ਉਹਦਾ ਲਿਖ ਕੇ ਰੱਖਿਆ ਹੁੰਦਾ ਸੀਗਾ, ਜਦੋਂ ਮਰਜ਼ੀ ਕੋਈ ਚੱਕ ਲੈਂਦਾ ਕਾਪੀ। ਇਹ ਤਾਂ ਲੋਕ ਨਹੀਂ, ਇਹਨਾਂ ਦੇ ਮੂੰਹ ਨਹੀਂ ਆਪਾਂ ਫੜ ਸਕਦੇ, ਇਹ ਤਾਂ ਬਸ ਜ਼ਿਆਦਾ ਉਹ ਹੋ ਰਿਹਾ। ਇਹ ਵੋਟਾਂ ਦਾ ਸਟੰਟ ਹੈਗਾ ਵੀ ਵੋਟ 'ਚ ਇਹ ਵੋਟ 'ਚ ਖੜਾ ਹੋਣ ਦੇ ਚੱਕਰ 'ਚ ਹੈ ਵੀ ਹੁਣ ਇਹਨਾਂ ਦੀ ਵੋਟਾਂ ਤੋੜੀਏ, ਹੋਰ ਕੁਝ ਨਹੀਂ ਹੈਗਾ। ਭੜਕਾਉਂਦੇ ਨੇ ਇੱਕ ਦੂਜੇ ਨੂੰ, ਉਂਗਲ ਲਾਉਂਦੇ ਨੇ ਜੀ, ਹੋਰ ਕੁਝ ਨਹੀਂ ਹੈਗਾ ਇੱਥੇ।
ਠੀਕ ਹੈ।
ਕੁਝ ਉਹੀ ਚੀਜ਼ਾਂ ਨੇ ਆਪਣੇ ਬਾਰ-ਬਾਰ, ਇਹਨੂੰ ਕਿਵੇਂ ਮਰਜ਼ੀ ਦੁਹਰਾਈ ਜਾਣ, ਕਿਵੇਂ ਮਰਜ਼ੀ ਕੁਛ ਮਰਜ਼ੀ ਕਰੀ ਜਾਣ। ਹਿਸਾਬ ਵਿੱਚ ਇਹ ਬੰਦਾ 10 ਪੈਸੇ ਪੱਲਿਓਂ ਲਾ ਸਕਦਾ, ਖਾ ਨਹੀਂ ਸਕਦਾ। ਆਪਣਾ ਇਮਾਨਦਾਰ ਬੰਦਾ ਇਹ, ਕੋਈ ਇਹ 'ਚ ਕੋਈ ਕਮੀ ਤਾਂ ਹੈ ਹੀ ਨਹੀਂ, ਮੈਂ ਤਾਂ ਦੇਖੀ ਨਹੀਂ ਅੱਜ ਤੱਕ ਕਮੀ।
ਕਹਿੰਦੇ ਅਸੀਂ ਵੋਟਾਂ 'ਚ ਵੀ ਹਰਾਵਾਂਗੇ, ਕਹਿੰਦੇ ਸੀ।
ਬਾਈ ਜੀ ਸਾਡੇ ਨਾਲ ਵਰਤ ਬਾਰੇ ਨੇਗੇ, ਜਦੋਂ ਅਸੀਂ ਸਾਡੇ ਨਾਲ ਜਾ ਕੇ ਇਹ ਆਪ ਪੱਲਿਓਂ ਪੈਸੇ ਲਾ ਸਕਦਾ ਹੈ, ਸਾਨੂੰ ਕਹਿੰਦਾ ਵੀ ਮੈਂ ਲਾਉਣਾ ਯਾਰ ਤੁਸੀਂ ਪਿੱਛੇ, ਫਿਰ ਮੈਨੂੰ ਇਹ ਦੱਸ ਉਹ ਬੰਦਾ ਖਾ ਕਿਵੇਂ ਲਊਗਾ?
ਗੁਰਵੈਸ ਜੀ, ਮੇਰੇ ਇੱਕ ਗੱਲ ਯਾਦ ਆ ਗਈ ਹੋਰ, ਬਹੁਤ ਵੱਡੀ ਗੱਲ ਹੈ। ਕਹਿੰਦੇ ਵੋਟਾਂ ਆ ਰਹੀਆਂ ਨੇ, ਵੋਟਾਂ 'ਚ ਹਰਾਵਾਂਗੇ ਅਸੀਂ।
ਉਹ ਹਰਾਉਣ ਵਾਲਾ ਕੋਈ ਨਹੀਂ ਜੀ ਮੈਨੂੰ ਕੋਈ, ਮੈਨੂੰ ਮੇਰੇ ਪਿੰਡ ਦੀ ਪਬਲਿਕ ਦਾ ਸਾਥ ਚਾਹੀਦਾ ਹੈ, ਉਹ ਪਰਮਾਤਮਾ ਦਾ ਚਾਹੀਦਾ ਹੈ। ਵਿਰੋਧੀ ਤਾਂ ਕਹਿੰਦੇ ਹੁੰਦੇ ਨੇ ਵੀ ਹਰਾਵਾਂਗੇ। ਦੂਜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ,
ਜਿਹੜਾ ਕਹਿੰਦੇ ਪੈਸਾ ਖਾ ਗਿਆ, ਕਹਿੰਦੇ ਅਸੀਂ ਉਹਨੂੰ ਕਹਿੰਦੇ ਕਮੇ ਜਿਤਾ ਦਈਏ, ਕਹਿੰਦੇ ਇਹ ਗੱਲ ਕਹੀ ਹੈ।
ਕਿਵੇਂ ਜੀ?
ਜਿਹੜਾ ਕਹਿੰਦੇ ਪੈਸੇ ਖਾ ਗਿਆ।
ਹਾਂ, ਨਹੀਂ ਕੱਲਾ ਪੈਸੇ ਖਾਣ ਦਾ ਇਲਜ਼ਾਮ ਤਾਂ ਮੈਂ ਉਹਨਾਂ ਤੇ ਲਾ ਦੂੰਗਾ ਜੀ 100, ਆਪਣਾ ਨਾ ਇਹ ਸੁਭਾਅ ਹੈ ਇਲਜ਼ਾਮ ਲਾਉਣ ਦਾ।
ਮਤਲਬ ਹੁਣ ਤਾਂ ਇਹ ਇੱਥੋਂ ਸਪਸ਼ਟ ਹੁੰਦਾ ਹੈਗਾ ਇਹ ਚੀਜ਼ ਤੋਂ ਵੀ ਯਾਰ ਚੋਣ ਸਟੰਟ ਹੈ।
ਹਾਂ, ਚੋਣ ਸਟੰਟ ਹੈ ਜੀ ਪੱਕਾ, ਤਾਂ ਪਹਿਲਾਂ ਹੀ ਕਹਿੰਦਾ ਸੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਚੋਣ ਸਟੰਟ ਹੈ। ਦੂਜੀ ਗੱਲ, ਜਿਹੜਾ ਉਹ ਹਰਾਉਣਗੇ ਉਹ ਆਪਦਾ ਪੂਰਾ ਜ਼ੋਰ ਲਾਉਣਗੇ। ਜਿਹੜੇ ਮੇਰੇ ਪਿੰਡ ਦੇ ਲੋਕ ਜਿਨ੍ਹਾਂ ਨਾਲ ਮੇਰਾ ਪ੍ਰੇਮ ਹੈ ਜਾਂ ਮੈਨੂੰ ਚਾਹੁੰਦੇ ਨੇ ਵੀ ਉਹ ਬੰਦਾ ਬਣਨਾ ਚਾਹੀਦਾ, ਉਹ 'ਚ ਇਮਾਨਦਾਰੀ ਹੈ, ਜਿਹੜੇ ਉਹਨਾਂ ਦੇ ਕਹਿਣ ਨਾਲ ਮੈਂ ਠੱਗ ਚੋਰ ਨਹੀਂ ਹੁੰਦਾ। ਕਿਸੇ ਦੇ ਸਰਟੀਫਿਕੇਟ ਨਾਲ ਤਾਂ ਮੈਂ ਠੱਗ ਚੋਰ ਹੁੰਦਾ ਨਹੀਂ। ਜਾਂ ਪਿੰਡ ਦਾ ਐਡਾ ਪਿੰਡ ਹੈ ਆਪਣਾ, 25,000 ਆਬਾਦੀ ਦਾ ਪਿੰਡ ਹੈ, ਸਬੂਤ ਦੇ ਦੇਣ ਕਿਸੇ ਬੰਦੇ ਨੂੰ, ਸਬੂਤ ਦੇ ਦੇਣ ਵੀ ਸਾਡੇ ਲਵੇ ਆਹ ਸਬੂਤ ਪਿਆ, ਸੋਨੂੰ ਦੇ ਦੇਣ ਚੈਨਲ ਤੇ ਵੀ ਸਾਡੇ ਲਵੇ ਆਹ ਸਬੂਤ ਪਿਆ ਵੀ ਅਸੀਂ ਦੇ ਖਿਲਾਫ ਉੱਥੇ ਭ੍ਰਿਸ਼ਟਾਚਾਰ ਕਰਿਆ। ਸੋਨੂੰ ਪਹਿਲਾਂ ਵੀ ਕਹਿ ਚੁੱਕਿਆ 1 ਰੁਪਏ ਦਾ ਲੱਖ ਦਿਉ, 20 ਲੱਖ ਸਾਬਤ ਕਰ ਦੇਣ ਵੀ ਫਲਾਣੇ ਬੰਦੇ ਨੇ ਦਿੱਤਾ, ਉਹਦਾ 25 ਦੇ ਕੇ ਤਰਕ ਕੇ ਉਰੇ ਚੌਂਤਰੇ ਤੇ ਭੱਜਾਂਗੇ। ਜੇ ਉਹਨਾਂ 'ਚ ਨਿਕਲਿਆ ਆ ਉਹ ਕੀ ਦੇਣਗੇ?
ਉਹ ਕੀ ਦੇਣਗੇ?
ਉਹ ਕੀ ਦੇਣਗੇ? ਉਹ ਦੇਣ।
ਉਹਨਾਂ ਚ ਨਿਕਲਿਆ ਕੀ ਦੇਣਗੇ? ਅੱਛਾ, ਦੂਜੀ ਗੱਲ।
ਹਾਂਜੀ, ਇੱਕ ਵੀਰ ਜੀ ਮਿੰਟ ਮੈਂ।
ਹਾਂਜੀ।
ਅਸੀਂ 5 ਸਾਲ ਪ੍ਰਧਾਨ ਰਿਹਾ ਮੈਂ।
ਹਾਂਜੀ।
5 ਸਾਲ ਰਿਹਾ। 5 ਸਾਲ ਦੇ ਵਿੱਚੋਂ 1 ਸਾਲ ਕਰੋਨਾ ਪੈ ਗਿਆ, 1 ਸਾਲ ਸਾਨੂੰ ਬਾਬਾ ਸੰਜਲ ਸਰਸੇ ਵਾਲੇ ਕਰਕੇ 3 ਸਾਲ ਕਰਿਆ ਹੈ। ਸਾਨੂੰ ਇਹਨਾਂ ਤੋਂ ਪੈਸੇ ਵੱਧ ਬਣਦੇ ਰਹੇ ਨੇ। 1,80,000, 85,000, 6 ਲੱਖ ਹੋਇਆ ਸੀ, 2 ਲੱਖ ਨੂੰ ਐਵੇਂ ਰਿਹਾ, 20 ਲੱਖ ਕਿਹੜੇ ਹਿਸਾਬ ਨਾਲ ਬਣਾਉਂਦੇ ਨੇ? ਅਸੀਂ ਲਾਇਆ ਵੀ ਉੱਥੇ ਵਿਹੜੇ ਨੂੰ ਪੁੱਛ ਲਓ, ਬਜ਼ੁਰਗਾਂ ਨੂੰ ਪੁੱਛ ਲਾਇਆ ਵੀ ਹੋਊ।
ਠੀਕ ਹੈ। ਇੱਥੇ ਪੁਰਾਣਾ ਇੱਕ ਮੈਂਬਰ ਉਹ ਵੀ ਕਹਿ ਕੇ ਗਿਆ ਵਿੱਚ, ਕਹਿੰਦੇ ਵੀ ਜਦੋਂ ਅਸੀਂ ਸੀਗੇ ਉਦੋਂ ਦੀਆਂ ਗੱਲਾਂ ਨੇ ਇਹ, ਮਤਲਬ ਉਸ ਤੋਂ 18 ਦੀ ਗੱਲ ਕਰਦੇ ਸੀ ਵੀ 18 ਤੋਂ ਬਾਅਦ ਦੇ ਹਿਸਾਬ ਰਹਿੰਦਾ ਸਾਰਾ।
18 ਤੋਂ ਬਾਅਦ 21 ਤੱਕ ਰਹੇ ਹਾਂ ਜੀ ਅਸੀਂ।
ਅਸੀਂ 21 ਤੱਕ ਹੀ ਰਹੇ ਹਾਂ।
3 ਸਾਲ ਹੀ ਰਹੇ ਹਾਂ ਜੀ।
ਠੀਕ ਹੈ।
ਜਿਹੜੇ ਮੈਂਬਰ ਨੇ, ਜਿਹੜਾ ਮੈਂਬਰ ਕਹਿੰਦਾ ਹੈ, ਮੈਂਬਰ ਕਹਿ ਕੇ ਗਿਆ ਹੈ, ਮੈਂਬਰ ਨੇ ਉਹ ਨਲਕਾ ਵੇਚਿਆ ਸੀ, ਅੱਜ ਤੱਕ ਹਿਸਾਬ ਨਹੀਂ। ਜਿਹੜਾ ਸਾਰੀ ਪੱਤੀ ਸਾਰੀ ਪੱਤੀ ਨੂੰ ਪਤਾ ਹੈ।
ਅੱਧਾ ਬੇੜਾ ਖਾ ਗਿਆ। ਜਿਹੜਾ ਇਹ ਮੈਂਬਰ ਹੈ, ਇਹ ਤਾਂ ਅੱਧਾ ਬੇੜਾ ਖਾ ਗਿਆ।
ਸਾਰੀ ਪੱਤੀ ਨੂੰ ਪਤਾ ਹੈ।
ਇਹਦਾ ਇਹਨੇ ਬਖਸ਼ਿਆ ਕਿਹਨੂੰ ਹੈ ਪਹਿਲਾਂ ਮੈਨੂੰ?
ਸਾਰਿਆਂ ਨਾਲੋਂ ਵੱਡਾ ਠੱਗ ਦਾ ਇਹ ਹੈ।
ਸਾਰਿਆਂ ਨਾਲੋਂ ਵੱਡਾ ਠੱਗ ਹੈ ਇਹ।
ਜਿਹੜਾ ਅੱਜ ਕੱਲ
ਜਿਹੜਾ ਤੁਹਾਨੂੰ 20 ਲੱਖ ਕਹਿੰਦਾ ਇਹ ਕ੍ਰਿਸ਼ਨ ਕੁਮਾਰ, ਇਹ ਸਭ ਤੋਂ ਵੱਡਾ ਠੱਗ ਹੈ। ਔਰ ਨਹੀਂ ਮੈਂ ਤੈਨੂੰ 20 ਤੋਂ ਸਾਬਤ ਕਰਾਣਾ, ਬੋਲ ਕੀ ਤੋਂ ਕਰਾਉਣਾ।
ਉਹ ਕੱਲਾ ਬੰਦਾ ਕਹਿ ਕੇ ਗਿਆ ਵੀ 20 ਲੱਖ ਆ ਗਿਆ ਸੀ, 10 ਬੰਦੇ ਕਹਿ ਰਹੇ ਵੀ ਉਹ ਠੱਗ ਆ। ਸੱਚਾ ਕੌਣ ਆ ਚ?
ਬਿਲਕੁਲ, ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂ, ਇਹ ਚ ਪਤਾ ਕੀ ਹੈ ਜੀ, ਹੁਣ ਉੱਥੇ ਉਹ ਮੁੰਡਾ ਖੜਾ ਹੈ ਨਿਰਮਲ ਕਾਲਾ, ਉਹਨੇ ਵੀ ਚੋਣ ਲੜਨੀ ਹੈ, ਉਹ ਤੋਂ ਵੀ ਬੈਠ ਲਓ ਵੀ ਇਹ ਕੀ ਗੱਲ, ਇਹ ਚ ਕੀ ਸੱਚਾਈ ਹੈ।
ਪਤਾ ਕਰ ਦਿਓ।
ਤੁਸੀਂ ਇਹਦਾ ਦੁੱਧ ਦਾ ਦੁੱਧ ਨਤੈਰੋਗੇ?
ਬਿਲਕੁਲ ਬਿਲਕੁਲ, ਸਾਹਮਣੇ ਗੱਲ ਹੋਊਗੀ ਸਾਰੀ ਸਾਹਮਣੇ ਲੈ ਕੇ ਆਵਾਂਗੇ।
ਚੋਣ ਲੜਨੀ ਹੈ। ਹਾਂ, ਤੈਰੋਗੇ ਦੁੱਧ ਦਾ ਦੁੱਧ?
ਗੱਲ ਉਹੀ ਅੱਜ ਦਾ ਤੈਨੂੰ ਕਹਿਤਾ ਵੀ
ਬਿਲਕੁਲ ਬਿਲਕੁਲ, ਸਾਹਮਣੇ ਲੈ ਕੇ ਆਵਾਂਗੇ।
ਹਾਂ, ਵੀ ਕੱਲਾ ਕਿਸੇ ਦੇ ਚੋਕ ਲਾ ਕੇ ਲਿਆਉਣ ਨਾਲ ਨਹੀਂ ਕੁਝ ਬਣਦਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਸਾਰੀ ਆਪਾਂ ਗੱਲਬਾਤ ਕੀਤੀ ਬਾਈਆਂ ਦੇ ਨਾਲ, ਸਾਰੇ ਵਿਹੜੇ ਦੇ ਗੁਰਬਿਆਸ ਸਿੰਘ ਬਿਆਸੀ ਦਾ ਸਮਰਥਨ ਕੀਤਾ ਵੀ ਇਸ ਤਰ੍ਹਾਂ ਦੀ ਗੱਲਬਾਤ ਕੋਈ ਨਹੀਂ ਹੈਗੀ ਜਿਹੜੀ ਜੇ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਸੋ ਤੁਸੀਂ ਲਾਈਵ ਦੇਖ ਰਹੇ ਹੋ ਸਾਰਾ ਕੁਝ। ਅੱਛਾ, ਇੱਕ ਵਿਹੜੇ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਜਿਹੜਾ ਮੇਲੇ ਦੀ ਉਗਰਾਹੀ ਨੂੰ ਲੈ ਕੇ ਜਾਂ ਹਿਸਾਬ ਕਿਤਾਬ ਨੂੰ ਲੈ ਕੇ ਵੱਡੇ ਇਲਜ਼ਾਮ ਗੁਰਬਿਆਸ ਸਿੰਘ ਬਿਆਸੀ ਤੇ ਲੱਗ ਰਹੇ ਸੀਗੇ, ਜੋ ਉਹ ਵੀ ਸਰਪੰਚੀ ਦੇ ਉਮੀਦਵਾਰ ਨੇ। ਤੁਹਾਨੂੰ ਕੀ ਲੱਗਦਾ ਵੀ ਇਹ ਸੱਚ ਹੈ ਜਾਂ ਝੂਠ ਹੈ?
ਦੇਖੋ ਜੀ, ਇਹ ਤਾਂ ਹੁਣ ਇਹਨਾਂ ਨੂੰ ਪਤਾ, ਆਪਾਂ ਇਹਨਾਂ ਦੀ ਕਮੇਟੀ ਦੇ ਬਿਲਕੁਲ ਵਿੱਚ ਨਹੀਂ ਸੀ। ਦੇਖੋ, ਇਹਦੇ ਕੋਲੇ ਹੈ ਜਾਂ ਨਾ ਹੈ, ਉਹ ਤਾਂ ਦੇਖੋ ਜੀ ਇਹਨਾਂ ਨੂੰ ਪਤਾ ਹੈ, ਉਦੋਂ ਬਾਅਦ ਵਾਲੀ ਕਮੇਟੀ ਨੂੰ ਪਤਾ ਹੈ। ਆਪਾਂ ਇੰਟਰਫੇਅਰ ਇਹਨਾਂ ਦੋਨਾਂ ਕਮੇਟੀਆਂ 'ਚ ਨਹੀਂ ਹੈਗੇ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਇਸ ਤੋਂ ਬਾਹਰ ਹੋ, ਤੁਹਾਨੂੰ ਪਤਾ ਨਹੀਂ ਇਹ ਗੱਲ?
ਆਪਾਂ ਬਾਹਰ ਆ ਜੀ, ਹਾਂ।
ਠੀਕ ਹੈ ਜੀ।
ਹਾਂ।
ਤੇ ਚੋਣ ਦੀ ਤਿਆਰੀ ਹੈ ਫਿਰ?
ਹਾਂਜੀ ਹਾਂ, ਚੋਣ ਦੀ ਸਹਿਮਤੀ ਨਾਲ, ਨਗਰ ਦੀ ਸਹਿਮਤੀ ਨਾਲ ਤਿਆਰੀ ਹੈ ਜੀ।
ਠੀਕ ਹੈ ਜੀ।
ਇਹ ਹੈ ਵੀ
ਹਾਂਜੀ ਬਾਈ ਜੀ, ਜਿਹੜੀ ਇਹ ਸਹੀ ਗੱਲ ਦੱਸੋ ਵੀ ਸਹੀ ਗੱਲ ਕੀ ਹੈ?
ਚਲੋ ਪਤਾ ਨਹੀਂ, ਮੈਂ ਹੁਣੇ ਆਇਆ ਵੀ ਜਿਹੜਾ ਇਹ ਪ੍ਰਚਾਰ ਹੈ, ਇਹ ਪਿੰਡ ਦੇ ਵਿੱਚ ਪਾਟਕ ਪਾਉਣ ਵਾਲੀਆਂ ਗੱਲਾਂ ਨੇ। ਸਾਰੇ ਭਾਈਆਂ ਨੂੰ ਇੱਥੇ ਰਲ ਮਿਲ ਕੇ ਰਹਿਣਾ ਚਾਹੀਦਾ, ਇੱਕ ਦੂਜੇ ਦੀ ਮਦਦ ਕਰਨੀ ਬਸ।
ਵਧਵੀਂ ਘਟਵੀਆਂ ਗੱਲਾਂ ਕਿਉਂ ਕਰ ਰਹੇ ਨੇ? ਵੀ ਕਿ ਚੋਣਾਂ ਕਰਕੇ ਹੋ ਰਿਹਾ ਸਾਰਾ ਕੁਝ ਜਾਂ ਕੋਈ ਹੋਰ ਗੱਲ ਲੱਗਦੀ ਹੈ?
ਇਹ ਬਾਈ ਕਹਿੰਦੇ ਨੇ ਵੀ ਅਸੀਂ 18 ਤੋਂ ਲੱਗੇ ਹੋਏ ਆ, 21 ਤੱਕ ਕਮੇਟੀ 'ਚ ਰਹਾਂਗੇ।
ਬਿਲਕੁਲ।
ਵੀ ਹੁਣ ਇਹ ਵੋਟ ਸਟੰਟ ਹੀ ਲੱਗਦਾ ਆਪਾਂ ਨੂੰ ਵੀ ਵੋਟਾਂ ਵੇਲੇ ਇਹ ਗੱਲਾਂ ਕਿਉਂ ਹੁੰਦੀਆਂ ਨੇ, 3 ਸਾਲ ਪਹਿਲਾਂ ਕਿਉਂ ਨਹੀਂ ਬਾਈ ਤੇ ਇਲਜ਼ਾਮ ਲਾਏ?
ਠੀਕ ਹੈ, ਵੀ ਪਹਿਲਾਂ ਹਿਸਾਬ ਕਿਸੇ ਨੇ ਕਿਉਂ ਨਹੀਂ ਮੰਗਿਆ?
ਹਾਂ, ਵੀ ਕਿਉਂ ਨਹੀਂ ਮੰਗਿਆ?
ਜਿਹੜੇ ਅੱਜ ਹਿਸਾਬ ਮੰਗ ਰਹੇ ਨੇ।
ਹਾਂ, ਹਿਸਾਬ ਇਹਨਾਂ ਨੇ ਦਿੱਤਾ ਹੈ, ਬਾਈਆਂ ਦੇ ਮੂੰਹ ਦੀ ਗੱਲ ਹੈ, ਸਾਰੇ ਨਗਰ ਖੜਾ ਆਪਣਾ।
ਸਾਰਾ ਨਗਰ ਕਹਿ ਰਿਹਾ, ਬਿਲਕੁਲ।
ਵੀ ਅਸੀਂ ਹਾਂ ਭਾਈ ਸਾਹਿਬ ਇੱਥੇ ਚੌਂਤਰੇ ਦਿੰਦੇ ਰਹੇ ਹਾਂ, ਪਰ ਜਿਹੜੀ ਇਹ ਅੱਜ ਗੱਲਾਂ ਕਰ ਰਹੇ ਨੇ, ਇਹ ਵੋਟ ਸਟੰਟ ਹੈ, ਹੋਰ ਕੁਝ ਨਹੀਂ।
ਠੀਕ ਹੈ, ਧੰਨਵਾਦ ਜੀ।
ਸੋ ਬਾਈ ਨੇ ਗੱਲਬਾਤ ਦੱਸੀ ਵੀ ਇਹ ਚੋਣਾਂ ਕਰਕੇ ਸਾਰਾ ਕੁਝ ਹੋ ਰਿਹਾ ਹੈ। ਆ ਸਾਰਾ ਬੇੜਾ ਰੋਜਾ ਪੱਤੀ ਦਾ ਮੌਜੂਦ ਹੈ ਇੱਥੇ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਸਾਰਿਆਂ ਨੇ ਗੁਰਬਿਆਸ ਸਿੰਘ ਬਿਆਸੀ ਦਾ ਸਮਰਥਨ ਕੀਤਾ ਇਸ ਚੀਜ਼ ਤੇ ਵੀ ਇਸ ਤਰ੍ਹਾਂ ਦੀ ਗੱਲਬਾਤ ਕੋਈ ਨਹੀਂ ਹੈਗੀ ਜਿਸ ਗੱਲ ਨੂੰ ਬਣਾਇਆ ਜਾ ਰਿਹਾ ਹੈ, ਪੈਸਿਆਂ ਦੇ ਲੈਣ ਦੇਣ ਨੂੰ ਬਣਾਇਆ ਜਾ ਰਿਹਾ ਹੈ। ਜਿਹੜੀ ਗੱਲਬਾਤ ਗੁਰਬਿਆਸ ਸਿੰਘ ਬਿਆਸੀ ਦੇ ਸਾਹਮਣੇ ਆ ਕੇ ਨਗਰ ਨੇ ਵੀ ਸਾਹਮਣੇ ਕੀਤੀ ਹੈ, ਜਿਹੜੀ ਗੱਲਬਾਤ ਸਾਰੀ ਆ ਕੇ ਕੀਤੀ ਹੈ। ਸੋ ਪੂਰੀ ਗੱਲਬਾਤ ਤੁਹਾਨੂੰ ਦਿਖਾਈ, ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ IPN world TV ਤੋਂ। ਸਤਿ ਸ਼੍ਰੀ ਅਕਾਲ।